ਸਾਧ ਸੰਗਤ ਜੀ, ਤੁਕ ਆਈ ਹੈ ਦੇਖ ਹਮਾਰਾ ਹਾਲ, ਤੇ ਸੁਰਤ ਜੁੜੀ ਸਾਹਿਬਾਂ ਦੇ ਚਰਨਾਂ 'ਚ। ਮੇਰੇ ਮਾਲਕ ਬਾਹਰ ਗਏ ਹੋਏ ਸਿੰਗਾਪੁਰ, ਇਸ ਤਰ੍ਹਾਂ ਹੀ ਮੇਲੇ ਬਣੇ ਜਦ ਪਰਮੇਸ਼ਰ ਆਪ ਸੁਭਾਇਮਾਨ, ਹਰ ਜਗ੍ਹਾ ਸ਼ਬਦ ਕੀਰਤਨ। ਤੇ ਜਦੋਂ ਵਾਪਸ ਆਏ ਸ਼੍ਰੀ ਨੌਸ਼ਹਿਰਾ ਸਾਹਿਬ, ਤੇ ਇੱਕ ਸਰੀਰ ਨੇ ਨਾ ਸੇਵਾਦਾਰ ਨੂੰ ਚਿੱਠੀ ਫੜਾਤੀ ਕਿ ਜਦੋਂ ਮਹਾਰਾਜ ਸ਼੍ਰੀ ਨੌਸ਼ਹਿਰਾ ਸਾਹਿਬ ਪਹੁੰਚਣਗੇ ਇਹ ਚਿੱਠੀ ਫੜਾ ਦੇਈਂ। ਹੁਣ ਉਹਨਾਂ ਦੇ ਦਿਲ 'ਚ ਦੁੱਖ ਦੁੱਖ ਲੱਗੀ, ਪਤਾ ਨਹੀਂ ਕੀ ਲਿਖਿਆ ਚਿੱਠੀ 'ਚ। ਤੇ ਜਦੋਂ ਦੀਨ ਦਿਆਲ ਦਿੱਲੀ ਏਅਰਪੋਰਟ ਤੇ ਉਤਰੇ, ਉਹਨਾਂ ਕੋਲੋਂ ਰਿਹਾ ਨਾ ਗਿਆ, ਉਹਨਾਂ ਚਿੱਠੀ ਉੱਥੇ ਹੀ ਖੋਲਤੀ। ਸਾਹਿਬ ਦਿਲਾਂ ਦੀਆਂ ਜਾਣਨ ਵਾਲੇ ਪਰ ਚੋਜ ਕਰਦੇ ਨੇ, ਫਰਮਾਉਂਦੇ ਨੇ ਕੀ ਲਿਖਿਆ ਇਹਦੇ 'ਚ, ਪੜ੍ਹ ਕੇ ਸੁਣਾਓ। ਜਦੋਂ ਪੜ੍ਹੀ ਤੇ ਉਹਦੇ 'ਚ ਲਿਖਿਆ ਸੀ, ਮਹਾਰਾਜ ਜਦੋਂ ਆਪ ਚਲੇ ਜਾਂਦੇ ਹੋ ਨਾ, ਸਾਡਾ ਕਾਰਾਂ ਵਿਹਾਰਾਂ 'ਚ ਦਿਲ ਨਹੀਂ ਲੱਗਦਾ, ਇਸ ਤਰ੍ਹਾਂ ਲੱਗਦਾ ਸੀ ਅਨਾਥ ਹੋ ਗਏ ਹਾਂ। ਮਹਾਰਾਜ ਉਸੇ ਵਕਤ ਟਿਕਟ ਕਰਾਈ, ਫਿਰ ਵਾਪਸ ਸ਼੍ਰੀ ਨੌਸ਼ਹਿਰਾ ਸਾਹਿਬ ਨਹੀਂ ਗਏ। ਫਰਮਾਉਂਦੇ ਨੇ ਕਦੀ ਨਹੀਂ ਕਹਿਣਾ ਇਸ ਤਰ੍ਹਾਂ ਅਸੀਂ ਅਨਾਥ ਹੋ ਗਏ ਹਾਂ, ਤੁਹਾਡੇ ਅਸੀਂ ਅੰਗ ਸੰਗ। ਉਹਨਾਂ ਦੀ ਕਿੰਨੀ ਕੁ ਪ੍ਰੀਤ ਹੋਏਗੀ ਜਿਹੜੇ ਸਾਹਿਬ ਉੱਥੋਂ ਹੀ ਵਾਪਸ ਹੋ ਗਏ। ਕਦੀ ਤੇ ਤਰਸ ਕਰਨਗੇ ਨਾ ਸਾਡੇ ਤੇ ਵੀ, ਕਦੀ ਤੇ ਤਰਸ ਕਰਨਗੇ, ਦਰਸ਼ਨ ਦੇਣਗੇ ਨਾ ਜਿਨ੍ਹਾਂ ਨੂੰ ਅਸੀਂ ਲੋਚਦੇ ਪਏ ਹਾਂ ਦਰਸ਼ਨਾਂ ਨੂੰ।
ਉਹਦੀਆਂ ਦੇਖ ਰਹਿਮਤਾਂ ਅੱਖੀਆਂ ਭਰ ਆਈਆਂ ਨੇ, ਉਹਦੀਆਂ ਦੇਖ ਰਹਿਮਤਾਂ ਅੱਖੀਆਂ ਭਰ ਆਈਆਂ ਨੇ।